ਮੌਸਮ ਨੇ ਮਿਜ਼ਾਜ ਬਦਲ ਦਿੱਤਾ ਹੈ ਤੇ ਮਿਜ਼ਾਜ ਇਸ ਤਰੀਕੇ ਨਾਲ ਬਦਲਿਆ ਹੈ ਕਿ ਰਾਜਧਾਨੀ Punjab ਤੇ Haryana ਦੀ ਵਿੱਚ ਤੇ ਆਲੇ ਦੁਆਲੇ ਦੇ ਖੇਤਰਾਂ ਦੇ ਵਿੱਚ ਸਵੇਰੇ ਤੋਂ ਜਿੱਥੇ ਬਾਦਲ ਗਰਜ ਰਹੇ ਸੀ ਤੇ ਵਰ ਵੀ ਰਹੇ ਸੀ, ਹੁਣ ਥੋੜੀ ਜੀ ਰਾਹਤ ਇਸ ਕਰਕੇ ਮਿਲੀ ਆ ਕਿਉਂਕਿ ਪਹਿਲਾਂ ਟ੍ਰੈਫਿਕ ਜਿਹੜਾ ਸੀ ਉਹ ਮੀਂਹ ਕਰਕੇ ਜ਼ਿਆਦਾ ਜਾਮ ਨਜ਼ਰ ਆ ਰਿਹਾ ਸੀ। ਜੇਕਰ ਫਲਾਈਓਵਰਾਂ ਦੀ ਗੱਲ ਕਰੀਏ ਤਾਂ ਉੱਥੇ ਗੱਡੀਆਂ ਦੀ ਸਪੀਡ ਹੌਲੀ ਹੋ ਗਈ ਸੀ, ਵਜ੍ਹਾ ਸੀ ਜਿਹੜੀ ਸੰਘਣੀ ਧੁੰਦ ਪੈ ਰਹੀ ਸੀ। ਪਰ ਹੁਣ ਥੋੜਾ ਜਿਹਾ ਜਿਹੜਾ ਤਾਪਮਾਨ ਜੇਕਰ ਦੇਖਿਆ ਜਾਵੇ, Punjab ਦੀ ਗੱਲ ਕੀਤੀ ਜਾਵੇ ਤੇ Punjab ਦਾ ਸਭ ਤੋਂ ਠੰਡਾ ਸ਼ਹਿਰ ਇਸ ਵੇਲੇ ਗੁਰਦਾਸਪੁਰ ਨਜ਼ਰ ਆ ਰਿਹਾ। ਜੋ ਇਸ ਵਕਤ ਤਾਜ਼ਾ ਅੰਕੜੇ ਸਾਹਮਣੇ ਆਏ ਨੇ ਮੌਸਮ ਵਿਭਾਗ ਵੱਲੋਂ ਜੋ ਜਾਰੀ ਕੀਤੇ ਗਏ ਨੇ, 4.8 ਇਸ ਵਕਤ ਟੈਂਪਰੇਚਰ ਸਭ ਤੋਂ ਘੱਟ Punjab ਦੇ ਗੁਰਦਾਸਪੁਰ ਦਾ ਦਰਜ ਕੀਤਾ ਗਿਆ ਹੈ। ਇਸ ਦੇ ਨਾਲ ਹੀ ਆਉਂਦੇ ਕੁਝ ਘੰਟਿਆਂ ਦੇ ਵਿੱਚ ਇੱਥੇ -0.4 ਦਾ ਹੋਰ ਟੈਂਪਰੇਚਰ ਜਿਹੜਾ ਉਹ ਘਟ ਸਕਦਾ ਹੈ। ਸਭ ਤੋਂ ਵੱਡੀ ਗੱਲ ਗੁਰਦਾਸਪੁਰ ਦੇ ਠੰਡਾ ਹੋਣ ਦੀ, ਕਿਉਂਕਿ ਇੱਕ ਤਾਂ ਬਾਰਡਰ ਏਰੀਆ ਪੈ ਜਾਂਦਾ, ਦੂਜਾ ਨਦੀਆਂ ਇੱਥੇ ਜਿਹੜੀਆਂ ਵਹਿੰਦੀਆਂ ਨੇ ਤੇ ਨਾਲੇ ਇੱਥੇ ਹੋਰ ਜਿਹੜੇ ਸੂਏ ਵਗੈਰਾ ਨੇ, ਨਾਲੇ ਖੇਤੀ ਵਾਲਾ ਪਾਣੀ ਤੇ ਉਹਦੇ ਕਰਕੇ ਪੈਂਦੀ ਜਿਹੜੀ ਓਸ ਆ ਉਹ ਵੀ ਇਸ ਦੀ ਇੱਕ ਵਜ੍ਹਾ। ਪਰ ਇਹ ਓਸ ਜਿਹੜੀ ਪੈ ਰਹੀ ਸੀ ਇਹ ਕਿਸਾਨਾਂ ਲਈ ਫਾਇਦੇਮੰਦ ਸੀ, ਪਰ ਬਾਗਬਾਨ ਜਿਹੜੇ ਨੇ ਸਬਜ਼ੀਆਂ ਵਾਲੇ ਪਾਸੇ ਉਹ ਥੋੜੇ ਜਿਹੇ ਤੰਗ ਹੋ ਰਹੇ ਸੀ। ਪਰ ਹੁਣ ਜਿਹੜਾ ਮੀਂਹ ਪਿਆ ਉਸ ਦੇ ਨਾਲ ਨਾਲ Punjab ਦੇ ਨਾਲ ਚੰਡੀਗੜ੍ਹ ਦੇ ਵਿੱਚ ਰਾਹਤ ਮਿਲੀ ਆ ਧੁੰਦ ਤੋਂ। ਤੇ ਹਾਲਾਂਕਿ ਜਿਹੜੀ ਠਿਠੁਰਨ ਆ, ਯਾਨੀ ਕਿ ਜਿਹੜੀ ਕੰਬਣੀ ਆ ਧੁੰਦ ਕਰਕੇ ਜਾਂ ਠੰਡ ਕਰਕੇ, ਉਹ ਪਹਿਲੇ ਨਾਲੋਂ ਜ਼ਿਆਦਾ ਵੱਧ ਗਈ ਆ। ਲੋਕਾਂ ਨੂੰ ਆਉਣ ਜਾਣ ਦੇ ਵਿੱਚ, ਗੱਡੀਆਂ ਚਲਾਉਣ ਵਾਲਿਆਂ ਨੂੰ ਤਾਂ ਫਿਰ ਵੀ ਗੱਡੀ 'ਚ ਹੁੰਦੇ ਨੇ, ਪਰ ਜਿਹੜੇ ਟੂ ਵੀਲਰ ਚਲਾਉਂਦੇ ਨੇ ਜਾਂ ਫਿਰ ਜਿਹੜੇ ਆਟੋ ਰਿਕਸ਼ਾ 'ਚ ਹੀ ਆਉਂਦੇ ਜਾਂਦੇ ਨੇ, ਉਹਨਾਂ ਨਾਲ ਜਦੋਂ ਰਾਬਤਾ ਕੀਤਾ ਗਿਆ, ਪੁੱਛੇ ਗਏ ਉਹਨਾਂ ਦੇ ਵਿਚਾਰ, ਤਾਂ ਉਹ ਕਹਿੰਦੇ ਨੇ ਕਿ ਦੰਦ ਜਿਹੜੀ ਠੰਡ ਆ ਉਹ ਇੰਨੀ ਕੀ ਆ ਕਿ ਕਈ ਵਾਰੀ ਦੰਦ ਵੀ ਜਿਹੜੇ ਨੇ ਉਹ ਠਰਨ ਲੱਗ ਜਾਂਦੇ ਨੇ। ਪਰ ਆਉਂਦੇ ਦਿਨਾਂ ਦੇ ਵਿੱਚ ਮੌਸਮ ਵਿਭਾਗ ਵੱਲੋਂ ਇਹ ਵੀ ਕਿਹਾ ਗਿਆ ਕਿ 2 ਜਾਂ 3 ਦਿਨਾਂ ਤੱਕ ਥੋੜੀ ਜਿਹੀ ਰਾਹਤ ਰਹੇਗੀ, ਪਰ ਉਸ ਤੋਂ ਬਾਅਦ ਲਗਾਤਾਰ ਜਿਹੜੀ ਆ ਲੋਹੜੀ ਦੇ ਲਾਗੇ ਜਿਹੜੀ ਆ ਉਹ ਫਿਰ ਤੋਂ ਸੰਗਰਾਂਦ ਦੇ ਨੇੜੇ ਤੇੜੇ ਠੰਡ ਵੱਧ ਸਕਦੀ ਆ। ਫਿਲਹਾਲ Punjab ਦਾ ਸਭ ਤੋਂ ਠੰਡਾ ਸ਼ਹਿਰ ਗੁਰਦਾਸਪੁਰ ਦੇਖਿਆ ਗਿਆ ਹੈ, ਪਰ ਚੰਡੀਗੜ੍ਹ ਦੇ ਵਿੱਚ ਇਸ ਵਕਤ ਮੀਂਹ ਰੁਕ ਰੁਕ ਕੇ ਹੋ ਰਿਹਾ ਸਵੇਰ ਤੋਂ। ਤੇ ਪਟਿਆਲਾ ਦੀ ਗੱਲ ਕੀਤੀ ਜਾਵੇ ਜਾਂ ਫਿਰ ਫਾਜ਼ਿਲਕਾ, ਫਰੀਦਕੋਟ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਮੀਂਹ ਪੈ ਰਿਹਾ ਤੇ ਹੋਰ ਕਈ ਥਾਵਾਂ ਤੇ ਵੀ ਮੀਂਹ ਜਿਹੜਾ ਉਹ ਰੁਕ ਰੁਕ ਕੇ ਪੈ ਰਿਹਾ। ਹਾਲਾਂਕਿ ਕਿੰਨਾ ਮਿਲੀਮੀਟਰ ਦਾ ਕੋਈ ਜਾਂ ਸੈਂਟੀਮੀਟਰ ਵਾਲਾ ਅੰਕੜਾ ਕ੍ਰੋਸ ਹੁੰਦਾ ਹੈ ਤਾਂ ਉਹ ਵੀ ਤੁਹਾਨੂੰ ਮੀਂਹ ਕਰਕੇ ਜ਼ਰੂਰ ਦੱਸਾਂਗੇ। ਮੈਂ ਸੁਨੀਲ ਕੁਮਾਰ, Wishav Warta, ਚੰਡੀਗੜ੍ਹ।